ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਜ਼ਿਲ੍ਹਾ ਬਰਨਾਲਾ, ਪਿੰਡ ਸੇਖਾ ਦੇ ਵਿੱਚ ਅੱਜ ਆਪਾਂ ਪਹੁੰਚੇ ਹਾਂ। ਇੱਥੇ ਬਾਈ ਇੱਕ ਉਨਾਹਠ ਗਿਆਰਾਂ ਟਰੈਕਟਰ ਵਿਕਾਊ ਆ। ਤੁਸੀਂ ਦੇਖ ਰਹੇ ਹੋ ਸਾਹਮਣੇ ਉਨਾਹਠ ਗਿਆਰਾਂ ਟਰੈਕਟਰ ਖੜਾ ਹੈਗਾ ਤੇ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ ਵੀ ਕਿੰਨਾ ਮਾਡਲ ਆ, ਕੀ ਰੇਟ ਆ। ਤੇ ਜਿਹੜਾ ਕਿ ਇਹ ਪਿੰਡ ਦੇ ਵਿੱਚ ਖੜਾ ਟਰੈਕਟਰ, ਆਮ ਕਿਸਾਨ ਕੋਲੋਂ ਟਰੈਕਟਰ ਜਿਹੜਾ ਤਿਆਰ ਕੀਤਾ ਹੋਇਆਗਾ, ਬਹੁਤ ਸੋਹਣਾ ਟਰੈਕਟਰ ਤਿਆਰ ਕੀਤਾ ਹੋਇਆ। ਬਾਈ ਸਤਿ ਸ਼੍ਰੀ ਅਕਾਲ। ਬਾਈ ਕੈਮਰਾਮੈਨ ਕੋਲ ਥੋੜਾ ਨੇੜੇ ਆ ਜਾਓ। ਬਾਈ ਕਿੰਨਾ ਮਾਡਲ ਆ, ਕੀ ਰੇਟ ਆ?
ਬਈ ਇਹ ਉੱਨੀ ਸੌ ਇਕਾਨਵੇਂ ਮਾਡਲ ਹੈ ਜੀ।
ਹਾਂਜੀ।
ਇਹਦਾ ਆਪਣਾ ਰੇਟ ਚਾਰ ਲੱਖ ਸੱਠ ਹਜ਼ਾਰ ਰੁਪਏ ਰੱਖਿਆ ਹੋਇਆ ਜੀ।
ਚਾਰ ਲੱਖ ਸੱਠ ਹਜ਼ਾਰ ਰੁਪਇਆ ਮੇਰੇ ਪੰਜਾਬੀ ਵੀਰੋ ਰੇਟ ਆ ਤੇ ਇਕਾਨਵੇਂ ਮਾਡਲ ਟਰੈਕਟਰ ਆ ਉਨਾਹਠ ਗਿਆਰਾਂ। ਉਨਾਹਠ ਗਿਆਰਾਂ ਦੇ ਸ਼ੌਕੀਨਾਂ ਲਈ ਬਹੁਤ ਹੀ ਸਸਤੇ ਰੇਟ ਦੇ ਵਿੱਚ ਜਿਹੜਾ ਕਿ ਅੱਜ ਆਪਾਂ ਟਰੈਕਟਰ ਲੈ ਕੇ ਆ ਗਏ ਆ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਵੀ ਕਿੰਨਾ ਇਹਦੇ ਵਿੱਚ ਕੀ ਕੀ ਹੈ ਜਿਹੜਾ ਮੋਡੀਫਾਈ ਕੀਤਾ ਹੋਇਆ। ਬਾਈ ਜੀ ਦੱਸਿਓ, ਜਿਹੜਾ ਬੈਂਪਰ ਆ ਕਿੰਨੇ ਇੰਚੀ ਆ ਤੇ ਹੋਰ ਕੀ ਗੱਲਬਾਤ ਟਰੈਕਟਰ ਦੇ ਵਿੱਚ?
ਇਹ ਵੀਰੇ ਸੱਤ ਇੰਚੀ ਪਲੇਟ ਹੈ ਇਹਦੀ।
ਠੀਕ ਆ ਜੀ।
ਤੇ ਅਠਾਸੀ ਕਿਲੋ ਦਾ ਵਜਨ ਹੈ ਜੀ ਇਹਦਾ।
ਓਕੇ ਜੀ।
ਹਾਂਜੀ।
ਤੇ ਆਜੋ ਬਾਈ, ਆਪਾਂ ਇਧਰੋਂ ਅੱਗੇ ਟਾਇਰਾਂ ਦੀ ਗੱਲਬਾਤ ਕਰਦੇ ਆ, ਨਾਲ ਟਰਬੋ ਟਰਬੋ ਸਾਰੀ ਗੱਲਬਾਤ ਕਰਦੇ ਆ। ਆਜੋ ਬਾਈ, ਟਾਇਰਾਂ ਦਾ ਦੱਸਿਓ ਮਾੜਾ ਜਿਹਾ।
ਟਾਇਰ ਬਈ ਮੂਹਰਲੇ ਸੱਤ ਪੰਜਾਹ ਦੇ ਨੇ।
ਅੱਛਾ ਜੀ।
ਵੱਡੇ ਪਾਏ ਹੋਏ ਬਈ।
ਠੀਕ ਹੈ ਜੀ।
ਮਗਰਲੇ ਅਪੋਲੋ ਦੇ ਨੇ ਸੋਲਾਂ ਦੇ ਟਾਇਰ।
ਠੀਕ ਹੈ ਜੀ। ਤੇ ਸਾਰਾ ਪ੍ਰੈਸ਼ਰ ਕੀਤਾ ਹੋਇਆ ਜੀ?
ਹਾਂਜੀ, ਜਮਾਂ ਨਵੇਂ ਟਾਇਰ। ਸਾਰਾ ਪ੍ਰੈਸ ਕੀਤਾ ਹੈ ਜੀ।
ਤੁਸੀਂ ਦੇਖੋ ਜੀ, ਸਾਰਾ ਜਿਹੜਾ ਟਰੈਕਟਰ ਆ ਬਾਈ ਦਾ ਪ੍ਰੈਸ਼ਰ ਕੀਤਾ ਹੋਇਆਗਾ ਤੇ ਫੁੱਲ ਮੋਡੀਫਾਈ ਆ। ਤੇ ਬਾਈ ਜਿਹੜਾ ਐਂਪ ਆਗਾ ਉਹ ਕਿੱਥੋਂ ਤਿਆਰ ਕਰਾਇਆਗਾ?
ਇਹ ਬਈ ਸ਼ੇਰਪੁਰ, ਆਪਣੇ ਮੁੰਡਾ ਸ਼ੇਰਪੁਰ ਤਿਆਰ ਕਰਦਾ ਇੱਥੇ ਪਿੰਡ।
ਜਿਹੜਾ ਐਂਪ ਆ ਬਾਈ ਦਾ, ਦੇਖੋ ਜਿਹੜਾ ਟਰੈਕਟਰ ਆ ਸ਼ੇਰਪੁਰੋਂ ਕਹਿੰਦਾ ਐਂਪ ਤਿਆਰ ਕੀਤਾ ਹੋਇਆ। ਜਿਹੜਾ ਤੁਸੀਂ ਸਟੀਅਰਿੰਗ ਦੇਖ ਰਹੇ ਹੋ, ਇਹ ਵੀ ਪੂਰਾ ਮੋਡੀਫਾਈ ਲਾਇਆ ਹੋਇਆ। ਕਹਿੰਦਾ ਉਨਾਹਠ ਗਿਆਰਾਂ, ਇੱਕ ਉਨਾਹਠ ਗਿਆਰਾਂ ਸੀ ਮਾਨਸਾ ਏਰੀਏ ਦੇ ਵਿੱਚ ਸਿੱਧੂ ਮੂਸੇ ਵਾਲਾ। ਤੇ ਬਾਈ ਮੈਨੂੰ ਲੱਗਦਾ ਵੀ ਸਿੱਧੂ ਮੂਸੇ ਵਾਲੇ ਦਾ ਫੈਨ ਹੀ ਆ, ਪਿੱਛੇ ਵੀ ਫੋਟੋ ਦੇਖੋ ਸਿੱਧੂ ਮੂਸੇ ਵਾਲੇ ਦੀ ਲਾਈ ਹੋਈ ਆ। ਤੇ ਆ ਜਾ ਬਾਈ, ਪਿੱਛੇ ਕਰਦੇ ਆ ਗੱਲਬਾਤ ਆਪਾਂ ਲਿੰਕਾਂ ਦੀ। ਤਾਂ ਲਿੰਕਾਂ ਬਾਰੇ ਦੱਸੋ ਬਾਈ ਗੱਲਬਾਤ ਕੋਈ।
ਲਿੰਕਾਂ ਵੀਰੇ ਇਹਦੀਆਂ ਜਮਾਂ ਬਿਲਕੁਲ ਨਵੀਆਂ ਨੇ।
ਹਾਂਜੀ।
ਤੇ ਬਾਕੀ ਆਪਣੇ ਆ ਰੂਟਾਵੀਟਰ ਵਾਲੇ ਪਾਏ ਹੋਏ ਨੇ ਸਿੰਗਲ ਹਾਂ, ਤੇ ਬਾਕੀ ਲਿਫਟ ਲੁਫਟ ਇੰਜਨ ਉਂਜਨ ਸਾਰਾ ਕੰਮ ਓਕੇ ਆ ਬਾਈ, ਗੇਅਰ ਗੂਰ ਦਾ ਸਾਰਾ ਕੰਮ ਓਕੇ ਆ।
ਓਕੇ ਜੀ। ਜੇ ਬਾਈ ਕੋਈ ਬੰਦਾ ਕਹੇ ਵੀ ਮੈਂ ਚਲਾ ਕੇ ਦੇਖਣਾ, ਬਾਹ ਕੇ ਦੇਖਣਾ?
ਹਾਂ, ਉਹ ਦੇਖ ਸਕਦਾ ਬਾਈ, ਟੈਂਕੀ ਫੁੱਲ ਕਰਾ ਕੇ ਦੇ ਮੈਂ ਤੇਲ ਦੀ ਬਾਈ, ਬਾਹਰ ਲਿਆ ਆਪਦਾ ਬੰਦਾ ਚੈੱਕ ਕਰ ਲੈ।
ਠੀਕ ਆ ਬਾਈ। ਤੇ ਬਾਈ ਤੁਸੀਂ ਦੇਖੋ ਟਰੈਕਟਰ ਸਾਰਾ ਤੁਹਾਨੂੰ ਮੈਂ ਇੱਕ ਵਾਰ ਦਿਖਾ ਦਿੰਨਾਗਾ। ਤੇ ਬਾਈ ਨੇ ਜਿਹੜੇ ਆਫਰ ਆ ਉਹ ਵੀ ਲਾਤੇ ਵੀ ਕਹਿੰਦਾ ਆ ਜਾਓ, ਟੈਂਕੀ ਫੁੱਲ ਕਰਾ ਕੇ ਦੇਊਂਗਾ, ਤੁਸੀਂ ਬਾਹ ਕੇ ਘੰਟਾ, ਦੋ ਘੰਟੇ, ਚਾਰ ਘੰਟੇ ਚਲਾ ਕੇ ਦੇਖੋ। ਤੇ ਦੇਖੋ ਟਰੈਕਟਰ ਜਿਹੜਾ ਕਿ ਮੈਨੂੰ ਤਾਂ ਲੱਗਦਾ ਪੂਰਾ ਸਾਫ਼ ਆ ਨਾ। ਤੇ ਬਾਈ ਜਿਹੜਾ ਕਿ ਤੁਸੀਂ ਇਹ ਟਰੈਕਟਰ ਤਿਆਰ ਕਰਿਆਗਾ, ਇਹ ਤੁਹਾਡਾ ਜਿਹੜਾ ਤੁਸੀਂ ਆਪ ਤਿਆਰ ਕਰਨ ਦਾ ਕੰਮ ਵੀ ਕਰਦੇ ਹੋ?
ਹਾਂਜੀ ਬਾਈ। ਆਪ ਤਿਆਰ ਕਰਨ ਦਾ ਕੰਮ ਕਰਦੇ ਆ ਬਾਈ, ਹਾਂ।
ਓਕੇ। ਜੇ ਮੰਨ ਲਓ ਕਿਸੇ ਨੇ ਤੁਹਾਡੇ ਕੋਲ ਮੰਨ ਲਓ ਟਰੈਕਟਰ ਤਿਆਰ ਕਰਾਉਣਾ, ਕਿੰਨੇ ਕੁ ਦਿਨਾਂ 'ਚ ਤਿਆਰ ਕਰ ਦਿੰਦੇ?
ਵੀ ਹਾਂ ਹੱਥ ਬਾਈ ਇੰਨੀ ਮਹੀਨਾ ਡੇਢ ਮਹੀਨਾ ਬਸ।
ਕਿਹੜਾ ਮਰਜ਼ੀ ਟਰੈਕਟਰ ਹੋਵੇ?
ਜਿਹੜਾ ਮਰਜ਼ੀ ਟਰੈਕਟਰ ਹੋਵੇ, ਹਾਂ ਬਾਈ।
Full modify?
Full modify, ਹਾਂ।
ਫੁੱਲ ਮੋਡੀਫਾਈ ਬਾਈ ਟਰੈਕਟਰ ਵੀ ਤਿਆਰ ਕਰਦੇ ਆ ਬਾਈ। ਬਾਈ ਇੱਕ ਵਾਰੀ ਆਪਦਾ ਨਾਂ ਦੱਸ ਦੇ ਤੇ ਆਪਦਾ ਮੋਬਾਈਲ ਨੰਬਰ ਦੱਸ
ਨਾਮ ਵੀਰੇ ਮੇਰਾ ਸੁਖਵਿੰਦਰ ਸਿੰਘ ਹੈ, ਪਿੰਡ ਸੇਖਾ, ਧੂਰੀ ਬਰਨਾਲਾ ਰੋਡ ਤੇ ਆਪਣਾ ਪਿੰਡ ਹੈ ਜੀ। ਤੇ ਮੋਬਾਈਲ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਚੌਦਾਂ ਤਿਹੱਤਰ ਪੰਜ ਸੌ ਪੈਂਹਠ ਜੀ, ਪਚਾਨਵੇਂ ਜ਼ੀਰੋ ਚੌਦਾਂ ਤਿਹੱਤਰ ਪੰਜ ਸੌ ਪੈਂਹਠ ਜੀ।
ਤੇ ਬਾਈ ਟਰੈਕਟਰ ਦਾ ਜਿਹੜਾ ਮੁੱਲ ਆ ਤੁਹਾਨੂੰ ਦੱਸ ਚੁੱਕੇ ਆ ਕਿ ਚਾਰ ਲੱਖ ਸੱਠ ਹਜ਼ਾਰ ਰੁਪਈਆ ਬਾਈ ਨੇ ਰੇਟ ਰੱਖਿਆ ਗਿਆ। ਤੇ ਬਾਈ ਇੱਕ ਆਫਰ ਮੈਂ ਕਰਨ ਲੱਗਿਆ ਆਪਦੇ ਕੰਨੀਓਂ, ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਤੁਹਾਡੇ ਕੋਲੇ ਸਕਰੀਨਸ਼ਾਟ ਲੈ ਕੇ ਆ ਗਿਆ, ਇਹ ਟਰੈਕਟਰ ਉਹਨੂੰ ਚਾਰ ਲੱਖ ਪੰਜਾਹ ਹਜ਼ਾਰ ਦਾ ਮਿਲ ਜਾਣਾ ਹੈ। ਠੀਕ ਆ ਬਾਈ, ਸਹੀ ਹੈ?
ਹਾਂਜੀ ਹਾਂ।
ਤੇ ਬਾਈ ਜੇ ਕਿਸੇ ਨੂੰ ਟਰੈਕਟਰ ਚਾਹੀਦਾ ਹੋਇਆ, ਬਾਈ ਦਾ ਨੰਬਰ ਬੋਲ ਚੁੱਕਿਆ ਮੈਂ, ਸਕਰੀਨ ਦੇ ਉੱਪਰ ਵੀ ਚਲਾਉਂਗਾ, ਤੇ ਬਾਈ ਨਾਲ ਸੰਪਰਕ ਜ਼ਰੂਰ ਕਰਿਓ।
ਬਾਕੀ ਬਈ ਆਪਣੇ ਆਹ ਪੈਰ ਪੂਰ ਦਾ ਹੁਣ ਸਾਰੇ ਲਾਏ ਹੋਏ, ਉੱਚੇ ਕਰਕੇ ਲਾਇਆ ਹੋਇਆ ਪੈਰ ਦਾ ਹੁਣ।
ਠੀਕ ਆ ਬਾਈ, ਠੀਕ ਆ ਬਾਈ।
ਬਿਲਕੁਲ ਪੰਪ ਨਵਾਂ ਗਾ ਬਾਈ, ਕਰੈਂਕ ਕਰੰਕ ਸਾਰਾ ਕੁਝ ਨਵਾਂ।
ਜੇ ਬਾਈ ਮੰਨ ਕੇ ਚੱਲੋ ਕਿਸੇ ਨੇ ਮੰਨ ਲਓ ਇਹਦੇ ਵਿੱਚ ਮੰਨ ਲਓ ਪੈਰ ਤੁਸੀਂ ਉੱਚੇ ਨੀਵੇਂ ਲਾਏ ਆ, ਕਿਸੇ ਨੇ ਕੋਈ ਚੇਂਜ ਕਰਵਾਉਣਾ ਹੋਵੇ,
ਹਾਂ ਹਾਂ ਵੀਰੇ, ਜਿਹੜੀ ਚੀਜ਼ ਕੋਈ ਆਪਾਂ ਕਰਕੇ ਦੇਵਾਂਗੇ ਕੋਈ।
ਜੇ ਬਾਈ ਦਾ ਕਹਿਣ ਦਾ ਮਤਲਬ ਇਹ ਆ ਵੀ ਜੇ ਕਿਸੇ ਨੂੰ ਮੰਨ ਲਓ ਤੁਹਾਡਾ ਸੌਦਾ ਬਣ ਜਾਂਦਾ ਹੈ ਤੇ ਜੇ ਇੱਦਾਂ ਲੱਗਦਾ ਵੀ ਅਸੀਂ ਆਹ ਚੀਜ਼ ਉੱਚੀ ਨੀਵੀਂ ਕਰਾਉਣੀ ਆ, ਬਾਈ ਕਹਿੰਦਾ ਅਸੀਂ ਕਰਕੇ ਦੇਵਾਂਗੇ, ਕੋਈ ਚੱਕਰ ਨਹੀਂ। ਤੇ ਚਾਬੀ ਲੱਗਦੀ ਆ ਟਰੈਕਟਰ ਨੂੰ, ਇਹ ਨਹੀਂ ਹੈਗਾ ਵੀ ਕੋਈ ਚਾਬੀ ਨਹੀਂ ਲੱਗਦੀ, ਜਿਵੇਂ ਮਾਡਲ ਦੇ ਹਿਸਾਬ ਨਾਲ ਆਪਾਂ ਕਹਿ ਦਈਏ ਚਾਬੀ ਲੱਗਦੀ ਆ। ਬਾਈ ਜਿਹੜੇ ਆਹ ਵੇਟ ਆ, ਇਹ ਬਾਈ ਤੁਸੀਂ ਜਿਹੜਾ ਹੁਣ ਨਵਾਂ ਲਾਇਆ ਹੈਗਾ,
ਹਾਂਜੀ ਹਾਂਜੀ, ਇਹ ਵੀ ਨਵੇਂ ਲਾਇਆ ਜੀ ਵੀਰੇ।
ਤੁਸੀਂ ਦੇਖ ਰਹੇ ਹੋ ਟਰੈਕਟਰ ਆ,
ਮਰਗਾਟ ਮਰੂੜ ਵੀਰੇ ਸਾਰਾ ਕੁਝ, ਸੀਟ ਨਵੀਂ, ਸਾਰਾ ਕੁਝ ਨਵਾਂ ਵੀਰੇ, ਕੋਈ ਪੁਰਾਣੀ ਚੀਜ਼ ਨਹੀਂ ਹੈਗੀ ਬਸ।
ਕੋਈ ਪੁਰਾਣੀ ਚੀਜ਼ ਨਹੀਂ ਬਾਈ। ਬਾਈ ਸਾਰਾ ਫੁੱਲ ਫੁੱਲ ਮੋਡੀਫਾਈ ਆ ਬਾਈ, ਪ੍ਰੈਸ਼ਰ ਆ।
ਫੁੱਲ ਫੁੱਲ ਮੋਡੀਫਾਈ ਹੋਇਆ ਬਾਈ।
ਜਿਹਨੇ ਵੀ ਭਰਾ ਨੇ ਟਰੈਕਟਰ ਲੈਣਾ ਆ ਜਾਓ। ਇੱਕ ਚੀਜ਼ ਹੋਰ, ਆਧਾਰ ਕਾਰਡ, ਪੈਨ ਕਾਰਡ ਆਪਦਾ ਜ਼ਰੂਰ ਲੈ ਕੇ ਆਇਓ ਨਾਲ, ਜੇ ਤੁਹਾਡਾ ਸੌਦਾ ਬਣ ਜਾਂਦਾ। ਇਹ ਨਾ ਹੋਵੇ ਕਿ ਤੁਸੀਂ ਆਧਾਰ ਕਾਰਡ, ਪੈਨ ਕਾਰਡ ਨਾ ਲਿਆਓ, ਕਿ ਨਾ ਕਿਤੇ ਕਿ ਮਿਸਤਰੀ ਸਾਹਿਬ ਨੂੰ ਦਿੱਕਤ ਆਵੇ, ਨਾ ਤੁਹਾਨੂੰ ਆਵੇ।
ਹਾਂ ਜੀ, ਟਾਈਮ।
ਤੇ ਜਿਹੜਾ ਕਿ ਮੰਨ ਲਓ ਤੁਹਾਡਾ ਸੌਦਾ ਹੁੰਦਾ ਜਿੰਨੇ ਦੇ ਵਿੱਚ ਘੱਟੋ ਘੱਟ ਜੇ ਤੁਹਾਡਾ ਸੌਦਾ ਮੰਨ ਕੇ ਚੱਲੋ ਸਾਢੇ ਚਾਰ ਲੱਖ ਰੁਪਏ ਦੇ ਵਿੱਚ ਹੁੰਦਾ, ਤਾਂ ਤੁਹਾਡੇ ਕੋਲੇ ਉਸ ਟਾਈਮ ਦੇ ਵਿੱਚ ਤਿੰਨ ਲੱਖ ਰੁਪਇਆ ਹੋਣਾ ਚਾਹੀਦਾ। ਤੇ ਬਾਕੀ ਜਿਹੜਾ ਕਿ ਐਡਜਸਟਮੈਂਟ ਹੋ ਜਾਂਦੀ ਹੁੰਦੀ ਆ, ਘੱਟੋ ਘੱਟ ਬਾਈ ਤਿੰਨ ਲੱਖ ਰੁਪਇਆ ਲੈ ਕੇ ਆਉਣਾ।
ਹਾਂਜੀ ਹਾਂਜੀ ਹਾਂਜੀ। ਬਾਕੀ ਆਪਾਂ ਬਾਈ ਹੋਰ ਦੱਸ ਦੂੰ ਇੱਕ ਦੋ ਗੱਲਾਂ, ਆ ਜਾਓ।
ਧੰਨਵਾਦ ਜੀ। ਹਾਂਜੀ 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 ਬਾਈ,
ਇਹਦਾ ਵੀਰੇ ਡੀਜ਼ਲ ਪੰਪ ਬਿਲਕੁਲ ਨਵਾਂ ਲਾਇਆ, ਜਮਾਂ ਫਰੈਸ਼ ਨਵਾਂ ਪੰਪ ਤੇ ਪਚੱਤਰ ਹਾਰਸ ਪਾਵਰ ਹੋਇਆ ਵਾ ਇਹ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਸੌ ਅਠਾਰਾਂ ਸਟ੍ਰੋਕ ਦੀ ਕਰੈਂਕ ਆ ਵੀਰੇ, ਇੱਕ ਸੌ ਦੋ ਬੋਰ ਹੈ ਇਹਦੇ ਚ।
ਠੀਕ ਹੈ ਜੀ। ਤੇ ਬਾਈ ਜਿਹੜਾ ਇਹ ਘੰਟਿਆਂ ਦਾ ਸਿਸਟਮ, ਕਿੰਨੇ ਘੰਟੇ ਚੱਲਿਆ ਹੋਇਆ? ਕਿੰਨੇ ਘੰਟੇ ਚੱਲਿਆ ਹੋਇਆ ਬਾਈ ਇਹ?
ਹੈਂ? ਪੰਜ ਪੰਜ।
ਕਿੰਨੇ ਘੰਟੇ ਚੱਲਿਆ ਹੋਇਆ ਬਾਈ ਇਹ?
ਇਹ ਵੀਰੇ ਦੁਬਾਰੇ ਮੀਟਰ ਚਲਾਇਆ ਆਪਾਂ, ਚਾਰ ਘੰਟੇ ਚੱਲਿਆ ਹਲਕਾ ਵਾਲੇ।
ਚਾਰ ਘੰਟੇ।
ਹਾਂ।
ਬਾਈ ਜੀ ਦੁਬਾਰੇ ਮੀਟਰ ਚੱਲਿਆ, ਚਾਰ ਘੰਟੇ ਚੱਲਿਆ ਹੋਇਆ। ਆ ਜਾਓ, ਮੇਲਾ ਲੁੱਟ ਲਓ। ਟਰੈਕਟਰ ਬਹੁਤ ਹੀ ਸਾਫ਼ ਆ, ਆਪਣੇ ਲੋਕਲ ਪਿੰਡਾਂ ਦੇ ਵਿੱਚ ਟਰੈਕਟਰ ਆ ਜਿਹੜਾ ਤਿਆਰ ਕੀਤਾ ਹੋਇਆ, ਤੁਸੀਂ ਆ ਕੇ ਦੇਖ ਸਕਦੇ ਹੋ। ਇੱਕ ਪੰਜਾਬੀ ਨੌਜਵਾਨ ਆ ਜਿਹੜਾ ਆਪਦੀ ਹੱਥੀਂ ਮਿਹਨਤ ਕਰਦਾ ਹੈ, ਤੇ ਆਪਾਂ ਇਹਦਾ ਬਾਈ ਦਾ ਸਾਥ ਦਈਏ ਵੱਧ ਤੋਂ ਵੱਧ। ਆਓ ਤੇ ਤੁਹਾਨੂੰ ਹੋਰ ਵੀ ਅੱਗੇ ਆਪਾਂ ਟਰੈਕਟਰ ਦਿਖਾਵਾਂਗੇ, ਜੁੜੇ ਰਹੋ ਚੈਨਲ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ।